ਫਿਲੌਰ ਨਜ਼ਦੀਕ ਪਿੰਡ ਇੰਦਰਾ ਕਾਲੋਨੀ ਵਿਖੇ ਚੌਦਾਂ ਜੁਲਾਈ ਨੂੰ ਰਾਤ ਵੇਲੇ ਮਨਜੀਤ ਪੁੱਤਰ ਦੇਸ ਰਾਜ ਦੇ ਪਰਿਵਾਰ ਦੀ ਲੜਾਈ ਗੁਆਂਢੀਆਂ ਨਾਲ ਹੋ ਗਈ ਸੀ, ਜਿਸ ਕਾਰਨ ਉਹ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਹਨ। ਇਸ ਸਬੰਧੀ ਜਾਣਕਾਰੀ ਦਿੰਦਿਆਂ ਮਨਜੀਤ ਨੇ ਦੱਸਿਆ ਕਿ ਸਾਡੇ ਸ਼ਰੀਕੇ ਵਿੱਚ ਹੀ ਰਾਤ ਵੇਲੇ ਲੜਾਈ ਹੋ ਗਈ ਤੇ ਤਿਲਕ ਰਾਜ, ਤੇਜਪਾਲ, ਮਨੀਸ਼, ਗੋਪੀ, ਸੰਨੀ, ਨਿਤਿਸ਼, ਪ੍ਰਭੂ ਤੇ ਬਲਜਿੰਦਰ ਨੇ ਸਾਡੇ ਘਰ ਆ ਕੇ ਸਾਡੇ ਤੇ ਹਮਲਾ ਕਰ ਦਿੱਤਾ। ਸਾਡੇ ਤੇ ਘਰ ਅੰਦਰ ਵੜ ਕੇ ਇਹਨਾਂ ਨੇ ਸਾਡੇ ਸਿਰ ਤੇ ਗੰਡਾਸੇ ਮਾਰੇ, ਜਿਸ ਨਾਲ ਸਾਡਾ ਸਿਰ ਲਹੂ ਲੁਹਾਨ ਹੋ ਗਿਆ। ਮੇਰੀ ਪਤਨੀ ਕਮਲਜੀਤ, ਮੇਰੇ ਪਿਤਾ ਦੇਸ ਰਾਜ ਤੇ ਮਨਜਿੰਦਰ ਤੇ ਹਮਲਾ ਕੀਤਾ, ਜਿਸ ਨਾਲ ਉਹ ਜ਼ਖਮੀ ਹੋ ਗਏ ਤੇ ਸਿਵਲ ਹਸਪਤਾਲ ਫਿਲੌਰ ਵਿਖੇ ਜੇਰੇ ਇਲਾਜ ਹਨ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਹਮਲਾਵਰਾਂ ਤੇ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ। ਜਦੋਂ ਇਸ ਸਬੰਧੀ ਦੂਜੀ ਧਿਰ ਦੇ ਤਿਲਕ ਰਾਜ ਤੋਂ ਪੁੱਛਿਆ ਗਿਆ ਤਾਂ ਉਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਜੀ ਆਪਣਾ?
ਕਮਲਜੀਤ ਕੌਰ।
ਕਿਹੜਾ ਪਿੰਡ?
ਇੰਦਰਾ ਕਾਲੋਨੀ।
ਕੀ ਗੱਲ ਹੋਈ?
ਸਰ, ਚਾਚੇ ਤਾਏ ਦੇ ਮੁੰਡਿਆਂ ਨੇ ਕੰਧਾਂ ਟੱਪ ਕੇ ਸਾਡੇ ਤੇ ਬਹੁਤ ਬੁਰਾ ਹਮਲਾ ਕੀਤਾ ਤੇ ਮੈਂ ਬੱਚੇ ਆਪਣੇ ਨੂੰ ਦੁੱਧ ਅੰਦਰ ਪਿਲਾ ਰਹੀ ਸੀ। ਬੱਚਾ ਮੇਰਾ ਦੋ ਤਿੰਨਾਂ ਕੁ ਮਹੀਨਿਆਂ ਦਾ ਆ ਤੇ ਉਹਨਾਂ ਨੇ ਮੈਨੂੰ ਵਾਲਾਂ ਤੋਂ ਘੜੀਸ ਕੇ, ਮੁੰਡੇ ਨਿਆਣਿਆਂ ਮੇਰਿਆਂ ਨੂੰ ਜਾ ਕੇ ਬੈੱਡ ਤੇ ਸੁੱਟਿਆ, ਮੈਨੂੰ ਵਾਲਾਂ ਤੋਂ ਘੜੀਸ ਕੇ ਮੇਰੀ ਇੱਜ਼ਤ ਨੂੰ ਹੱਥ ਪਾਇਆ।
ਕਿਹਨੇ?
ਇੱਕ ਮਨੀਸ਼ ਸੀ ਚਾਚੇ ਦਾ ਮੁੰਡਾ ਤੇ ਦੋ ਮੁੰਡੇ ਬਾਹਰਲੇ ਸੀਗੇ ਤੇ ਇੱਕ ਚਾਚੇ ਤਾਏ ਦੇ ਮੁੰਡਿਆਂ ਨੇ ਮੁੰਡਾ ਘਰ ਦੇ ਵਿੱਚ ਰੱਖਿਆ ਹੋਇਆ ਆ ਤੇ ਇੱਕ ਉਹ ਸੀਗਾ।
ਹੂੰ। ਅੱਛਾ।
ਤਿੰਨੀ ਚਾਰਾਂ ਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ, ਕੱਪੜੇ ਮੇਰੇ ਪਾੜੇ, ਬਾਹਰ ਲੈ ਕੇ ਆਏ ਘੜੀਸ ਕੇ ਵਾਲਾਂ ਤੋਂ ਫੜ ਕੇ।
ਹੂੰ ਪੁਲਿਸ ਨੂੰ ਰਿਪੋਰਟ ਕੀਤੀ?
ਪੁਲਿਸ ਵਾਲਿਆਂ ਨੂੰ ਫੋਨ ਕੀਤਾ ਸੀਗਾ, ਉਹ ਕਹਿੰਦੇ ਅਸੀਂ ਸੌਣ ਲੱਗੇ ਹਾਂ ਤੇ ਹਸਪੀਟਲ 'ਚ ਵੀ ਸਰ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ ਹੈਗੀ।
ਹੂੰ, ਕੀ ਨਾਂ ਆਪਣਾ?
ਮਨਜੀਤ।
ਕਿਹੜਾ ਪਿੰਡ?
ਇੰਦਰਾ ਕਲੋਨੀ।
ਹਾਂਜੀ?
ਇੰਦਰਾ ਕਲੋਨੀ।
ਕੀ ਗੱਲ ਹੋਈ?
ਰਾਤ ਨੂੰ ਸਾਡੇ ਕੁੱਟਮਾਰ ਕਰਕੇ ਗਏ ਬੰਦੇ।
ਕਿਹੜੀ ਰਾਤ?
ਚੌਦਾਂ ਤਰੀਕ ਨੂੰ।
ਕਿਹਨੇ ਕੁੱਟਿਆ?
ਇਹ ਸੀਗੇ ਚਾਚੇ ਤਾਇਆਂ ਦੇ ਮੁੰਡੇ ਸੀਗੇ, ਤਿਲਕ ਰਾਜ ਅਤੇ ਗੋਪੀ, ਮਨੀਸ਼ ਅਤੇ ਸਨੀ, ਉਹ ਨਿਤਿਸ਼ ਪ੍ਰਭੂ ਹੋਣੀ ਸੀਗੇ, ਤੇਜਪਾਲ ਸੀਗਾ।
ਹੂੰ।
ਹਾਂਜੀ।
ਕੀ ਮਾਰਿਆ ਤੁਹਾਡੇ?
ਸਾਡੇ ਦਾਤ ਮਾਰੇ, ਗੰਡਾਸੀਆਂ ਗੰਡਾਸੀਆਂ ਮਾਰੀਆਂ ਅਤੇ ਹਾਂਜੀ ਮੇਰੇ ਡੈਡੀ।
ਕਿਹਦੇ ਕਿ ਕਿਹਦੇ ਕਿਹਦੇ? ਦਾਤ ਮਾਰੇ, ਗੰਡਾਸਿਆ?
ਹਾਂਜੀ, ਸਾਰਾ ਕੁਝ ਲੈ ਕੇ ਆਏ ਲੋਕਾਂ ਨੇ, ਪਤਾ ਨਹੀਂ ਹਨੇਰੇ 'ਚ ਭਾਜੀ ਲੱਗਦਾ ਸੀ ਸਾਰਾ ਕੁਛ ਕੀ ਕੁਛ ਵੱਜਦਾ ਪਿਆ।
ਕਿਹਦੇ ਕਿਹਦੇ ਮਾਰਿਆ?
ਡੈਡੀ ਉਹਨਾਂ ਦੇ, ਮੇਰੇ ਮਾਰਿਆ ਅਤੇ ਭਰਾ ਦੇ ਅਤੇ ਮੇਰੇ ਵਾਈਫ ਦੇ।
ਕਿੱਥੇ ਸੱਟ ਲੱਗੀ?
ਮੇਰੇ ਸਿਰ 'ਚ ਲੱਗੀ ਅਤੇ ਪੈਰ 'ਤੇ ਲੱਗੀ ਆ ਅਤੇ ਉੱਦਾਂ ਬਾਕੀ ਗੁੱਝੀਆਂ ਲੱਗੀਆਂ।
ਅੱਛਾ, ਪੁਲਿਸ ਨੂੰ ਰਿਪੋਰਟ ਕੀਤੀ?
ਹਾਂਜੀ। ਹਾਂਜੀ, ਪੁਲਿਸ ਨੂੰ ਰਿਪੋਰਟ ਕੀਤੀ ਸੀਗੀ, ਸਾਡੀ ਇੱਥੇ ਸੁਣਵਾਈ ਨਹੀਂ ਕੀਤੀ ਹੈਗੀ। ਪਹਿਲੇ ਦਿਨ ਜਿੱਦਾਂ ਸਾਨੂੰ ਦਾਖਲ ਕਰਨ ਲੱਗੇ ਇੱਥੇ ਅਤੇ ਸਾਨੂੰ ਉਹਨਾਂ ਨੇ ਸਹੀ ਸਾਡੀ ਸਾਢੇ ਗਿਆਰਾਂ ਵਜੇ ਲੜਾਈ ਹੋਈ ਹੈ ਅਤੇ ਅਸੀਂ ਆਏ ਇੱਥੇ ਢਾਈ ਤਿੰਨ ਕੁ ਵਜੇ।
ਅੱਛਾ।
ਸਾਨੂੰ ਇੱਥੇ ਪੁਲਿਸ ਵਾਲਿਆਂ ਨੇ ਬਾਹਰ ਕੱਢ ਦਿੱਤਾ ਅਤੇ ਸਿਵਲ ਵਾਲਿਆਂ ਨੇ ਭੇਜ ਦਿੱਤਾ ਬਾਹਰ ਨੂੰ। ਮੈਡਮਾਂ ਨੇ ਕਹਿੰਦੀ ਕਿ ਤੁਸੀਂ ਜਾਓ, ਅਸੀਂ ਦਾਖਲ ਨਹੀਂ ਕਰਨਾ, ਤੁਸੀਂ ਸਵੇਰ ਨੂੰ ਆਓ। ਅਤੇ ਮੁੜ ਕੇ ਕਹਿੰਦੇ ਸਵੇਰ ਨੂੰ ਆਓ, ਇੱਦਾਂ ਨਹੀਂ ਕਹਿ ਕੇ ਦੂਜੇ ਦਿਨ ਵੀ ਦਾਖਲ ਕਰਦੀਆਂ ਸੀਗੀਆਂ। ਹਾਂਜੀ।
ਐਮ ਆਰ ਕੱਟ ਹੋਈ?
ਹਾਂਜੀ, ਫਿਰ ਦੂਜੇ ਦਿਨ ਆਣ ਕੇ ਭੈਣ ਉਹਨੇ ਕਟਾਈ, ਉਹਨਾਂ ਨੇ ਕੱਢਦੇ ਨਹੀਂ ਸੀਗੇ, ਕੱਢਦੇ ਨਹੀਂ ਪਏ ਸੀਗੇ, ਫਿਰ ਮੈਂ ਉਹਨਾਂ ਨਾਲ ਵੀ ਕਟਾਈ ਉਹਨਾਂ ਦੇ।
ਹੈਂ?
ਸਾਨੂੰ ਬਾਹਰ ਧੱਕੇ ਮਾਰਦੇ, ਕਹਿੰਦੇ ਜਾਓ ਉੱਥੇ ਭੱਜ ਜਾਓ।
ਪੁਲਿਸ ਨੇ ਬਿਆਨ ਲਏ?
ਪੁਲਿਸ ਵਾਲੇ ਬਿਆਨ ਨਹੀਂ ਸੀ ਲੈਣ ਆਉਂਦੇ ਜੀ। ਉਹ ਵੀ ਉਹਨਾਂ ਨੂੰ ਬਹੁਤ ਜ਼ੋਰ ਲਾਇਆ, ਬਹੁਤ ਫੋਨ ਕਰੇ ਤੇ ਸਰ ਮੈਡਮ ਸਰ ਆਣ ਕੇ ਤੁਸੀਂ ਸਾਡੇ ਬਿਆਨ ਲੈ ਕੇ ਜਾਓ। ਉਹ ਕਹਿੰਦੇ ਵੀ ਅਸੀਂ ਕਿੱਦਾਂ ਬਿਆਨ ਲੈ ਲਈਏ ਸਾਡੇ ਆਣ ਕੇ, ਤੁਸੀਂ ਸਾਨੂੰ ਹੋਰ ਨਹੀਂ ਕੰਮ ਹੈਗੇ, ਅਸੀਂ ਹੋਰ ਵੀ ਕੰਮ ਕਰਨੇ ਆ। ਇੱਦਾਂ ਆਣ ਕੇ ਉਹ ਕੋਈ ਪਤਾ ਨਹੀਂ ਕੀ ਗੱਲ ਸਰ, ਉਹ ਆਣ ਕੇ ਨਿਕਲ ਗਏ।
ਅੱਛਾ,
ਹਾਂਜੀ।
ਤੇ ਬਿਆਨ ਲੈ ਕੇ ਪੁਲਿਸ ਵਾਲੇ?
ਅਤੇ ਬਿਆਨ ਆਉਣ ਕੱਲ੍ਹ ਲੈ ਕੇ ਆਏ।
ਐਮ ਆਰ ਕੱਟ ਹੋ ਗਈ?
ਅਤੇ ਹਾਂਜੀ।
ਐਮ ਆਰ ਦਾ ਕੀ ਨਾਂ ਆਪਣਾ?
ਹਾਂਜੀ।
ਮੇਰਾ ਨਾਮ ਇੰਦਰ ਕੌਰ।
ਕਿਹੜਾ ਪਿੰਡ?
ਪਿੰਡ ਤਾਂ ਮੇਰਾ ਜਲੰਧਰ ਆ, ਇਹ ਤਾਂ ਮੇਰੀ ਗੁੱਡੀ ਆ, ਮੈਂ ਇੱਥੇ ਆਈ ਹਾਂ, ਮੇਰੇ ਸੱਟ ਲੱਗੀ ਸੀਗੀ, ਇਸ ਕਰਕੇ ਇੱਥੇ ਹੀ ਸੀਗੀ।
ਅੱਛਾ ਅੱਛਾ, ਉਦੋਂ ਤੁਸੀਂ ਇੱਥੇ ਸੀ ਤਾਂ ਲੜਾਈ ਹੋਈ? ਕੀ ਗੱਲ ਹੋਈ ਸੀ?
ਗੱਲ ਕੁਛ ਨਹੀਂ ਹੋਈ, ਇਹ ਤਾਂ ਬੜੇ ਸੋਹਣੇ ਅੰਦਰ ਆ ਗੇਟ ਲਾਇਆ ਸੀ ਕੁੰਡਾ ਇਹਨਾਂ ਦਾ, ਤੇ ਉਹ ਆਪਣੇ ਦਰਵਾਜ਼ੇ 'ਚ ਖੜੇ ਸੀ, ਉਹ ਆਪਣੇ ਕਮਰੇ 'ਚ ਵੜੇ ਹੋਏ ਸੀ, ਅੰਦਰ ਹੀ ਸੀਗੇ, ਬਾਹਰ ਕੋਈ ਨਹੀਂ ਸੀ ਇਹਨਾਂ ਦਾ।
ਹੂੰ। ਹੂੰ। ਹੂੰ।
ਤੇ ਮੁੰਡਾ ਇੱਕ ਚੜਿਆ ਉੱਥੋਂ ਕੋਠੇ ਉੱਤੋਂ, ਕੋਠੇ ਉੱਤੇ ਚੜ੍ਹ ਕੇ ਤੇ ਇਹਨਾਂ ਦਾ ਬੜਾ ਮੁੰਡਾ ਬੂਹੇ 'ਚ ਖੜਾ, ਫੋਨ ਏਦਾਂ ਮਤਲਬ ਆਪਣਾ ਦੇਖਦਾ ਸੀਗਾ।
ਹੂੰ। ਹੂੰ।
ਉਹਨੂੰ ਕਹਿੰਦਾ, ਓਏ ਤੂੰ ਮੇਰੀ ਮੂਵੀ ਬਣਾਉਣਾ ਆ? ਉਹ ਕਹਿੰਦਾ, ਮੈਂ ਨਹੀਂ ਬਣਾਉਂਦਾ ਮੂਵੀ ਵੀ, ਮੈਂ ਤਾਂ ਗੇਟ 'ਚ ਖੜਾ ਆ।
ਹੂੰ।
ਉਹ ਗਾਲ ਕੱਢ ਕੇ ਕੰਧ ਉੱਤੇ ਉਤਰਿਆ, ਕੰਧ ਉੱਤੋਂ ਥੱਲੇ ਛਾਲ ਮਾਰੀ, ਥੱਲੇ ਛਾਲ ਮਾਰੀ। ਇੱਧਰੋਂ ਪੰਜ ਛੇ ਜਣੇ ਆ ਗਏ, ਉਹਨਾਂ ਨਾਲ ਧੱਕਾ ਮਾਰ ਕੇ ਬੂਹਾ ਖੋਲ੍ਹ ਲਿਆ। ਬਸ ਤਿੰਨ ਚਾਰ ਜਣੇ ਮੁੰਡੇ ਆ, ਬਾਅਦ ਵਿੱਚ ਮੁੰਡੇ ਇਕੱਠੇ ਹੋ ਗਏ।
ਬੀਬੀ, ਜਾਇਜ਼ ਹੀ ਗੱਲ ਕਰ ਹਨਾ, ਤੂੰ ਸਿਆਣੀ ਆ, ਜਾਇਜ਼ ਗੱਲ ਕਰ।
ਮੈਂ ਜਿਹੜੀ ਹੋਈ ਆ ਉਹੀ ਗੱਲ ਆ। ਸੁਣ ਮੇਰੀ ਗੱਲ ਭਾਜੀ, ਨਾ ਚੁੱਪ ਕਰ।
ਹਾਂ, ਤੁਸੀਂ ਚਲੋ ਕੋਈ ਨੀ, ਰਲ ਲਿਓ ਤੁਸੀਂ ਫੇਰ ਕੀ ਹੋਇਆ
ਉਹੀ ਗੱਲ ਆ, ਮੁੰਡਾ ਆਇਆ ਕੋਠੇ ਉੱਤੋਂ ਦੀ। ਨਹੀਂ ਨਹੀਂ, ਤੂੰ ਸਾਹ ਗੱਲ ਤਾਂ ਕਰਨ ਦੇ। ਜਿਹੜੀ ਜਾਇਜ਼ ਆ, ਮੈਂ ਕੋਈ ਨਜਾਇਜ਼ ਨਹੀਂ ਕਿਸੇ ਨੇ ਲੱਗੀ ਕਰਨ। ਮੈਨੂੰ ਨਾਵਾਂ ਦਾ ਨਹੀਂ ਪਤਾ, ਮੈਨੂੰ ਨਾ ਪੇਵਾਂ ਦੇ ਨਾਵਾਂ ਦਾ ਨਹੀਂ ਪਤਾ।
ਪੰਜ ਕਿਹੜੇ ਦਸ ਮੁੰਡੇ ਸੀ।
ਮੈਂ ਤਾਂ ਮੁੰਡੇ ਦੇਖੇ ਚਾਰ ਪੰਜ ਜਣੇ, ਬਾਅਦ ਵਿੱਚ ਇੱਥੇ ਅੱਠ ਦਸ ਜਣੇ ਹੋ ਗਏ, ਫਿਰ ਵੀਹ ਜਣੇ ਹੋ ਗਏ। ਇਹ ਦਵਾ ਦਵ ਇਹਨਾਂ ਨਾਲ ਹੱਥੋਂ ਪਾਈ ਹੋਏ ਆ, ਡੰਡੇ ਏਡੇ ਏਡੇ ਕੁ ਫੜੇ ਸੀਗੇ, ਇੱਕ ਦੂਜੇ ਦੇ ਮਾਰਿਆ ਕੁੱਟਿਆ ਇਹਨਾਂ ਨੇ ਚੰਗਾ, ਹੇਠ ਉੱਤੇ ਸਾਰੇ ਹੋਏ ਆ। ਉਹਨੂੰ ਵਹੁਟੀ ਨੂੰ ਵਾਲਾਂ ਤੋਂ ਫੜ ਕੇ ਖਿੱਚ ਲਿਆਂਦਾ। ਮੈਂ ਤਾਂ ਵਹੁਟੀ ਦਾ ਜ਼ਿਆਦਾ ਸੀਨ ਦੇਖਿਆ। ਉਹਨੂੰ ਵਾਲਾਂ ਤੋਂ ਫੜ ਕੇ ਖਿੱਚ ਕੇ ਲਿਆ ਕੇ ਉਹਦੇ ਲੱਤਾਂ ਮਾਰੀਆਂ, ਡੰਡੇ ਮਾਰੇ ਆ।
ਠੀਕ।
ਉਹਨਾਂ ਰੌਲਾ ਬਹੁਤ ਪਾਇਆ
ਤੇ ਉਹਦੇ ਨਾਲ ਖਾਰਬਾਜੀ ਆ ਜਿਹਨੂੰ ਏਦਾਂ ਕਹਿੰਦੇ।
ਹੂੰ, ਠੀਕ ਹੈ।
ਤੇ ਉਹਨੂੰ ਛਡਾਉਂਦਿਆਂ ਕਰਦਿਆਂ ਜਦ ਨੂੰ ਹੂਟਰ ਵੱਜ ਗਿਆ ਪੁਲਿਸ ਵਾਲੀ ਗੱਡੀ ਦਾ।
ਪੁਲਿਸ ਵੀ ਆਈ ਰਾਤ ਨੂੰ?
ਪੁਲਿਸ ਵੀ ਆਈ, ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਵੀ ਪੁਲਿਸ ਆਈ, ਹੂਟਰ ਵੱਜ ਗਿਆ। ਇਹਨਾਂ ਨਾਲ ਮੁੰਡੇ ਦਾ ਰੇਹੜੀ ਜੀ ਚੱਕੀ ਤੇ ਚੱਲ ਗਏ ਆਪਣੇ ਘਰ, ਉੱਥੇ ਬਹਿ ਗਏ। ਪੁਲਿਸ ਵਾਲੇ ਚੌਂਕ 'ਚ ਚੱਲ ਗਏ, ਉੱਥੇ ਗੱਡੀ ਚੱਲ ਗਈ। ਉੱਥੋਂ ਇਹਨਾਂ ਕੋਲੋਂ ਬਿਆਨ ਬਿਊਨ ਲਏ, ਗੱਲਾਂ ਗੁੱਲਾਂ ਪੁੱਛੀਆਂ, ਸਮਝਾਉਂਦੇ ਸੀ ਉਹ ਜਾਣੀ ਸਮਝਾਉਣ ਵਾਲੇ ਸੀ। ਤੇ ਇਹਨਾਂ ਨੇ ਨਹੀਂ ਗੱਲ ਸਮਝੀ, ਫਿਰ ਮਗਰ ਉਹਨਾਂ ਨੇ ਐਸ ਐਚ ਓ ਬੁਲਾ ਲਿਆ। ਜਦੋਂ ਨਹੀਂ ਸਮਝੀ, ਫਿਰ ਦੂਈ ਗੱਡੀ ਆ ਗਈ। ਦੂਈ ਗੱਡੀ ਆ ਗਈ, ਫਿਰ ਇਹਨਾਂ ਦੀ ਪਤਾ ਨਹੀਂ ਮੈਨੂੰ ਕੀ ਗੱਲ ਨਿਬੜੀ ਆ, ਉਹ ਚੱਲ ਗਏ। ਤੇ ਇਹ ਇੱਥੇ ਵਿਹੜੇ ਦੇ ਵਿੱਚ ਤੁਰੇ ਫਿਰਦੇ ਆ, ਤੜਫਦੇ ਆ, ਚੀਕਾਂ ਮਾਰਦੇ ਆ। ਤੇ ਮੈਂ ਇੱਕ ਕੁਰਸੀ ਤੇ ਬੈਠੀ ਆ, ਮੇਰੇ ਨਾਲ ਮੁੰਡਾ ਹੋਰ ਆ, ਨਿਆਣੇ ਆ ਆ।
ਸਾਢੇ ਬਾਰਾਂ ਵਜੇ ਐਂਬੂਲੈਂਸ ਆਈ ਆ, ਪੌਣੇ ਇੱਕ ਵਜੇ ਉਹ ਐਂਬੂਲੈਂਸ ਇਹਨਾਂ ਨੂੰ ਲੈ ਕੇ ਗਈ ਆ। ਬਸ ਇੰਨੀ ਗੱਲ।
ਠੀਕ।
ਬਾਅਦ ਵਿੱਚ ਇੱਥੇ ਨਾ ਕੋਈ ਇਨਕੁਆਇਰੀ ਕਰਨ ਆਇਆ, ਨਾ ਕੋਈ ਪੁਲਿਸ ਵਾਲਾ ਆਇਆ, ਨਾ ਕੋਈ ਮੁਲਾਜ਼ਮ ਆਇਆ, ਨਾ ਇਹਨਾਂ ਦੀ ਕਿਸੇ ਨੇ ਸੁਣੀ ਆ।
ਠੀਕ।
ਇਹਨਾਂ ਦੀ ਸੁਣਾਈ ਨਹੀਂ ਹੋਈ ਕਿਤੇ ਵੀ, ਤੜਫਦੇ ਆ ਤੇ ਨਾ ਕੋਈ ਮੌਕਾ ਦੇਖਣ ਆਇਆ।
ਹੂੰ ਆਪਣਾ
ਮੇਰਾ ਨਾਮ ਭਾਈ ਤਿਲਕ ਰਾਜ ਹੈ ਜੀ। ਹਾਂਜੀ।
ਇੱਥੇ ਲੜਾਈ ਹੋਈ, ਕਹਿੰਦੇ ਤੁਸੀਂ ਕੁੱਟਮਾਰ ਕੀਤੀ ਹੈ।
ਨਹੀਂ ਭਾਈ, ਕੁੱਟਮਾਰ ਇੱਦਾਂ ਨਹੀਂ ਹੋਈ ਹੈਗੀ।
ਹੂੰ।
ਮੇਰੇ ਭਰਾ ਚਲ ਜਾਂਦੇ ਕੰਮ 'ਤੇ, ਮੈਂ ਸਵੇਰ ਤੋਂ ਸ਼ਾਮ ਤੱਕ ਇਕੱਲਾ ਹੀ ਰਹਿੰਦਾ ਜੀ ਘਰੇ।
ਹੂੰ।
ਆਹ ਮੁੰਡਾ ਮੇਰੀ ਦੇਖਭਾਲ ਕਰਦਾ ਜੀ। ਮੈਂ ਮੇਰੇ ਜੀ ਰੀੜ੍ਹ ਦੀ ਹੱਡੀ ਸੱਟ ਲੱਗ ਗਈ ਆ।
ਅੱਛਾ, ਤੁਹਾਨੂੰ ਕੀ ਪ੍ਰੋਬਲਮ ਹੈ?
ਜਿਨ੍ਹਾਂ ਨੇ ਸਾਡੇ ਖਿਲਾਫ ਪਰਚਾ ਦਿੱਤਾ ਨਾ ਜੀ, ਇਹਨਾਂ ਨੇ ਪਹਿਲਾਂ ਮੇਰੇ ਦਸ ਸਾਲ ਪਹਿਲਾਂ ਮੇਰੇ ਸੱਟ ਮਾਰੀ ਹੈ।
ਉੱਧਰ ਨੂੰ ਰਾਤ ਨੂੰ ਕੀ ਗੱਲ ਹੋਈ?
ਉੱਦਣ ਰਾਤ ਨੂੰ ਭਾਜੀ ਇਹ ਗੱਲ ਹੋਈ ਆ, ਜਿੱਦਾਂ ਇਹ ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਨੂੰ ਘੁਮਾਉਣ ਲੈ ਕੇ ਚੱਲ ਵੀ ਮੈਨੂੰ ਘਬਰਾਹਟ ਆਈ ਜਾਂਦੀ ਆ। ਬਾਕੀ ਭਾਜੀ ਮੇਰੀ ਕੰਡੀਸ਼ਨ ਦੇਖ ਕੇ ਦੇਖ ਲਓ, ਮੈਂ ਬਹਾਨਾ ਰੱਖਿਆ।
ਨਹੀਂ, ਗੱਲ ਦੱਸੋ ਕੀ ਹੋਈ?
ਅਤੇ ਮੈਂ ਕਿਹਾ ਮੈਨੂੰ ਘੁਮਾਉਣ ਲੈ ਕੇ ਚੱਲ। ਉਹ ਰਾਹ 'ਚ ਖੜ੍ਹਾ ਸੀ ਉਹਨਾਂ ਦਾ ਵੱਡਾ ਮੁੰਡਾ ਅਤੇ ਮੈਨੂੰ ਕਹਿੰਦਾ ਤੇਰਾ ਕਿ ਗੱਲ ਸੁਣ ਕੇ ਜਾਈਂ। ਮੈਂ ਕਿਹਾ ਮੈਂ ਕਿਹਾ ਮਿੰਦੇ ਮੈਂ ਆਉਣਾ ਮਾੜਾ ਜਿਹਾ ਘੁੰਮ ਕੇ, ਮੈਂ ਕਿਹਾ ਗਾਂਹ ਤੋਂ ਹੋ ਕੇ ਆਇਆ। ਕਹਿੰਦਾ ਗੱਲ ਤਾਂ ਸੁਣ। ਉਹਦਾ ਛੋਟਾ ਭਰਾ ਕਹਿੰਦਾ ਕਹਿੰਦਾ ਇਹਨਾਂ ਨੂੰ ਨਹੀਂ ਭੈਣ ਚੋ ਆਪਾਂ ਬੁਲਾਉਂਦੇ ਨਹੀਂ, ਜਾਂ ਕਹਿੰਦਾ ਸਾਲਿਆਂ ਨੂੰ ਨਾਤਾ ਤੋੜਿਆ, ਕਹਿੰਦਾ ਤੂੰ ਕਾਹਤੇ ਬੁਲਾਈ ਜਾਂਦਾ, ਅਤੇ ਇੱਦਾਂ ਬੋਲਣ ਲੱਗ ਪਿਆ। ਅਤੇ ਮੈਂ ਕਿਹਾ ਚੱਲ ਮਿੰਦੇ ਮੈਂ ਤੇਰੇ ਨਾਲ ਅੰਦਰ ਬਹਿ ਗੱਲ ਕਰਦਾ, ਆਪਾਂ ਭਰਾ ਭਰਾ ਹੀ ਹਾਂ। ਮੈਂ ਕਿਹਾ ਐਵੇਂ ਲੋਕਾਂ ਪਿੱਛੇ ਲੱਗ ਕੇ ਆਪਾਂ ਦੁਸ਼ਮਣੀ ਨਹੀਂ ਪਾਉਣੀ ਹੈਗੀ। ਅਤੇ ਮੈਂ ਮੈਂ ਇਹਨੂੰ ਕਿਹਾ, ਮੈਂ ਕਿਹਾ ਮੇਰੀ ਵੀਲ ਚੇਅਰ ਚੱਕ ਕੇ, ਮੈਂ ਕਿਹਾ ਮਾੜੀ ਜਿਹੀ ਅੰਦਰ ਕਰਿਓ। ਇਹਦੇ ਛੋਟੇ ਭਰਾ ਨੇ ਮੇਰੀ ਵੀਲ ਚੇਅਰ 'ਚ ਲੱਤ ਮਾਰੀ, ਕਹਿੰਦਾ ਤੂੰ ਕਿੱਦਾਂ ਅੰਦਰ ਵੜਨ ਲੱਗਾ। ਉੱਧਰੋਂ ਮੇਰੇ ਛੋਟੇ ਭਰਾ ਹੁਣੀ ਕੰਮ ਤੋਂ ਆ ਗਏ, ਮਨ- ਮਨੀਸ਼ ਅਤੇ ਘੁੱਲਾ, ਉਹ ਕੰਮ ਤੋਂ ਆਉਂਦੇ ਸੀਗੇ। ਉਹਨੇ ਦੇਖਿਆ ਵੀ ਆਹ ਕੀ ਗੱਲ ਹੋਈ। ਉਹ ਮੈਨੂੰ ਚੱਕਣ ਲੱਗੇ, ਜਾਨੂੰ ਨਾਲੇ ਪਿੰਡ ਦੇ ਮੁੰਡੇ ਵੀ ਆ ਗਏ। ਕਹਿੰਦੇ ਪਿੰ- ਮੁੰਡੇ ਸੱਦੇ ਇਹਨਾਂ ਨੇ, ਇੱਦਾਂ ਦਾ ਕੋਈ ਮੁੰਡਾ ਨਹੀਂ ਸੱਦਿਆ, ਇੱਕ ਆਹ ਗੁਆਂਢ ਦਾ ਮੁੰਡਾ ਆ, ਇੱਕ ਇੱਧਰੋਂ ਗੋਪੀ ਆ ਗਿਆ, ਉਹ ਮੈਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਆ ਗਿਆ। ਅਤੇ ਗੱਲ ਹੋਈ ਆ, ਇਹਨੇ ਇਹਨਾਂ ਨੇ ਨਾ ਇਹਨੇ ਕਿਸੇ ਦੀ ਜਨਾਨੀ ਨੂੰ ਉੱਦਾਂ ਹੀ ਬਦਨਾਮ ਕਰ ਦਿੱਤਾ ਵੀ ਇਹਨਾਂ ਦੇ ਇਹਨਾਂ ਦੇ ਮੁੰਡੇ ਨਾਲ ਗੱਲ ਕਰਦੀ, ਇਹਦੇ ਛੋਟੇ ਭਰਾ ਨੇ।
ਕਿਹਨੇ?
ਜਿੱਥੋਂ ਗੱਲ ਵਧੀ ਆ ਭਾਜੀ, ਤੁਹਾਨੂੰ ਸਹੀ ਗੱਲ ਦੱਸਾਂ ਮੈਂ।
ਅੱਛਾ।
ਅਤੇ ਮੈਂ ਇਹਨੂੰ ਕਿਹਾ ਵੀ, ਮੈਂ ਕਿਹਾ ਮਨਜੀਤੇ ਜਾ ਜਾ ਤੁਸੀਂ ਇੱਧਰ ਉੱਧਰ ਇੱਦਾਂ ਇੱਦਾਂ ਕਰਾਈ ਜਾਂਦੇ ਆ, ਵੀ ਆਹ ਗੱਲਾਂ ਚੰਗੀਆਂ ਥੋੜ੍ਹੀਆਂ, ਆਪਾਂ ਭਰਾ ਭਰਾ ਆ। ਅਤੇ ਇਹ ਮੈਨੂੰ ਗਾਲਾਂ ਕੱਢਣ ਲੱਗ ਪਏ ਨੇ। ਜਦੋਂ ਮੇਰੇ ਵੀਲ ਚੇਅਰ 'ਚ ਲੱਤ ਮਾਰੀ ਨਾ ਭਾਈ, ਮੇਰੇ ਭਰਾ ਆ ਗਏ, ਮੈਨੂੰ ਇੱਦਾਂ ਚੱਕਣ ਲੱਗੇ ਆ, ਜਦ ਨੂੰ ਉਹ ਮੁੰਡੇ ਵੀ ਆ ਗਏ ਮੈਨੂੰ ਚੱਕਣ। ਇੱਧਰ ਨੂੰ ਘੁੰਮਣ ਭਾਈ ਤੁਰੇ ਰਹਿੰਦੇ ਬਾਬਾ ਹੁੰਦੀ ਵੱਲ ਨੂੰ। ਇਹਦੇ ਡੈਡੀ ਨੇ ਉਹ ਮੁੰਡੇ ਦੇ ਇੱਟ ਮਾਰੀ। ਇਹਨਾਂ ਨੇ ਪਹਿਲਾਂ ਭਾਈ ਕੀਤਾ, ਮੈਂ ਤਾਂ ਜਦੋਂ ਡਿੱਗਿਆ ਮੈਨੂੰ ਤਾਂ ਪਤਾ ਵੀ ਨਹੀਂ ਲੱਗਾ ਮੈਨੂੰ ਕੀ ਹੋਇਆ ਕੀ ਨਹੀਂ। ਇਹ ਡੈਡੀ ਨੇ ਇੱਟ ਮਾਰੀ ਪਹਿਲਾਂ, ਇਹਨੇ ਇਹਨੇ ਮੇਰੇ ਵੀਲ ਚੇਅਰ 'ਚ ਲੱਤ ਮਾਰੀ।
ਹੂੰ।
ਫਿਰ ਇਹਦਾ ਫਿਰ ਇਹਦਾ ਜਿਹੜਾ ਵੱਡਾ ਭਰਾ ਆ, ਉਹ ਗੜਾਸੀ ਚੱਕ ਲਿਆ, ਘਬਰਾ ਉਹ ਪਤਾ ਨਹੀਂ ਘਬਰਾ ਕੇ ਚੱਕ ਲਿਆ ਜਾਂ ਕਿੱਦਾਂ ਇਹਨਾਂ ਦਾ, ਉਹਨੇ ਉਹਨੇ ਕਦੀ ਨਹੀਂ ਸਾਡੇ 'ਤੇ ਹਮਲਾ ਕੀਤਾ ਹੈਗਾ।
ਤੇ ਆਹੋ ਸੱਟ ਪਰ ਉਹਦੀ ਵਜ੍ਹਾ ਨਾਲ ਮੇਰੇ ਆਹ ਲੱਗੀ ਆ, ਪਰ ਉਹਨੇ ਕਦੀ ਮੈਂ ਭਾਜੀ ਉੱਤੇ ਕਹਾਂ ਮੇਰੇ ਨਾਲ ਕਦੀ ਹੱਥੋਂ ਪਾਈ ਨਹੀਂ ਹੋਇਆ ਹੈਗਾ।
ਉਹਨੇ ਆ ਸੱਟ ਮਾਰੀ ਤੇਰੇ।
ਆਹ ਸੱਟ ਮੋਟਰਸਾਈਕਲ ਤੇ ਲੱਗੀ ਸੀਗੀ, ਇਹਨਾਂ ਨੇ ਪਤਾ ਨਹੀਂ ਕਿੱਦਾਂ ਕਰਾਇਆ ਕਿੱਦਾਂ ਨਹੀਂ। ਤੇ ਭਾਜੀ ਜਦੋਂ ਅੰਦਰ ਗਏ, ਇਹਨਾਂ ਨੇ ਗੱਲ ਨਹੀਂ ਕੀਤੀ ਕਿ ਪਤਾ ਨਹੀਂ ਕੋਈ ਸਕੀਮ ਨਾਲ ਭਾਜੀ ਸੱਦਿਆ ਮੈਨੂੰ ਜਾਂ ਕਿੱਦਾਂ। ਇਹਨਾਂ ਨੇ ਘਰੇ ਵਾੜ ਕੇ ਮੈਨੂੰ ਹੈ ਨਾ, ਮੈਨੂੰ ਘਰੇ ਵਾੜ ਲਿਆ ਨਾ, ਇਹਨਾਂ ਨੇ ਦੇਖਿਆ ਵੀ ਇਹਨੂੰ ਵਾੜ ਲਾਂਗੇ ਘਰੇ, ਬਾਕੀ ਤਿੰਨ ਮਗਰ ਆਪ ਹੀ ਆ ਜਾਣਾ।
ਉਹ ਕਹਿੰਦੇ ਸੁੱਤੇ ਪਏ ਸਾਡੇ ਤੇ ਘਰ ਟੱਪ ਕੇ ਹਮਲਾ ਕੀਤਾ।
ਨਹੀਂ ਭਾਜੀ, ਇਹ ਗੱਲ ਨਹੀਂ, ਨਹੀਂ ਭਾਜੀ।
ਫਿਰ ਉਹਨਾਂ ਦੇ ਸੱਟਾਂ ਕਿੱਦਾਂ ਲੱਗੀਆਂ ਸਿਰ ਤੇ?
ਭਾਜੀ ਉਹਨਾਂ ਨੇ ਭਾਜੀ ਸ- ਸੱਟ ਸੁੱਟ ਕਿਸੇ ਤੇ ਕੋਈ ਨਹੀਂ ਮਾਰੀ ਹੈਗੀ, ਚਪੇੜਾਂ ਹੀ ਉਹਨਾਂ ਨੇ ਮਾਰੀਆਂ ਸਾਡੇ, ਚਪੇੜਾਂ ਹੀ ਅਸੀਂ ਮਾਰੀਆਂ ਉਹਨਾਂ ਦੇ।
ਤੇ ਉਹ ਲੇਡੀ ਤੇ ਵੀ ਕਿਸੇ ਹਮਲਾ ਕੀਤਾ?
ਨਹੀਂ ਭਾਜੀ, ਕਸਮ ਲੱਗੇ, ਲੇਡੀਜ਼ ਤੇ ਤਾਂ ਹੱਥ ਨਹੀਂ ਚੱਕਿਆ ਗਿਆ, ਭਾਵੇਂ ਜਿਹਨੂੰ ਮਰਜ਼ੀ ਪੁੱਛ ਲਓ।
ਕਹਿੰਦੇ ਮੈਨੂੰ ਵੀ ਧੋ ਕੇ ਬਾਹਰ ਕੱਢਿਆ,
ਨਹੀਂ ਨਹੀਂ ਭਾਜੀ,
ਤੁਸੀਂ ਸਰ ਆਲੇ ਦੁਆਲੇ ਬਿਆਨ ਲੈ
ਮੇਰੇ ਮਾਰਿਆ।
ਨਹੀਂ ਭਾਜੀ।
ਸਕਦੇ ਆ, ਆਲੇ ਦੁਆਲੇ ਕਾਫੀ ਜਣੇ।
ਭਾਜੀ ਇੱਧਰ ਇੱਥੇ ਇੱਥੇ ਕਈ ਤਾਂ ਭਾਜੀ ਸਾਡੇ ਨਾਲ ਸਾਨੂੰ ਕੋਈ ਉੱਦੇ ਉੱਦੇ ਬਗੈਰ ਗੱਲ ਤੋਂ ਹੀ ਕਈ ਸਾਨੂੰ ਮਾੜਾ ਕਹਿੰਦੇ ਰਹਿੰਦੇ
ਰਹਿਣ ਦੇ ਤੂੰ ਆਪ ਹੀ ਦੱਸੋ।
ਠੀਕ।
ਆ।